ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ, ਠੀਕ ਹੋ? ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਆਪਣਾ ਸੀਜ਼ਨ ਚੱਲ ਰਿਹਾ ਹੈ Chale Na Chale, ਤੇ ਉਹਦੇ ਵਿੱਚ ਆਪਾਂ ਐਪੀਸੋਡ ਕੱਢੇ ਆ। ਲਾਸਟ ਐਪੀਸੋਡ ਤੁਸੀਂ ਦੇਖਿਆ ਹੀ ਹੈ ਵੈਸੇ, ਬਟ ਉਹਦਾ ਨਾਮ ਮੈਂ ਰੱਖਿਆ ਨਹੀਂ, ਪਰ ਹੁਣ ਮੈਂ ਰੱਖਾਂਗਾ। ਤੇ ਅੱਜ ਦੇ ਐਪੀਸੋਡ ਦਾ ਨਾਮ ਹੈ ਆਪਣਾ ਫੇਰ ਕਰਤੇ ਉਹੀ ਕੰਮ, ਮਤਲਬ ਕਿ ਮੇਘਾ ਨੇ ਉਹੀ ਕੰਮ ਕਰ ਦਿੱਤਾ। ਮਤਲਬ ਕਿ ਦੇਖਣ ਦੇ ਲਈ ਤੁਸੀਂ ਹੁਣ ਅੱਗੇ ਤੁਹਾਨੂੰ ਦਿਖਾਊਂਗਾ ਕੀ ਕੰਮ ਕੀਤਾ ਉਹਨੇ, ਤੇ ਬਣੇ ਰਹੋ ਫਿਰ ਨਾਲ, ਠੀਕ ਹੈ ਜੀ? ਆ ਜਾਓ ਫਿਰ ਦਿਖਾਈਏ ਤੁਹਾਨੂੰ।
पूरा अम्मी जुगाई को खिलाते हैं।
ਉਹ ਚਾਰਾ ਹੁੰਦਾ ਯਾਰ, ਨਹੀਂ ਪੂਰਾ ਭੱਬਾ, ਪੂਰਾ ਭੱਬਾ ਭੂੰਡ ਵਾਲਾ ਪੂਰਾ।
ਉਹ ਪੂਰਾ।
ਆ ਟਿਕਟੋਕ ਵਾਲੇ ਛਪਰੀ ਛਪਰੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ
Hello guys, so guys, welcome to our podcast.
ਹੋਰ ਠੀਕ ਠਾਕ ਜੀ ਸਾਰੇ?
ਸੋ ਗਾਇਜ਼, ਇਸ ਵੀਕਐਂਡ ਤੇ ਹਰਮਨ ਮੇਰੇ ਨਾਲ ਨਹੀਂ ਸੀਗਾ ਤੇ ਮੈਂ ਤਾਂ ਬਹੁਤ ਬੋਰ ਹੋਈ। ਐਕਚੁਅਲੀ ਮੈਂ ਇੰਨੀ ਜ਼ਿਆਦਾ ਬੋਰ ਹੋਈ, ਮੇਰਾ ਤਾਂ ਦਿਮਾਗ ਹੀ ਨਹੀਂ ਚੱਲ ਰਿਹਾ ਸੀ ਸਹੀ ਤਰੀਕੇ ਨਾਲ। ਤੁਸੀਂ ਦੱਸੋ, ਤੁਹਾਡਾ ਕਿਵੇਂ ਦਾ ਵੀਕਐਂਡ ਸੀ?
ਤਾਂ ਉਹੀ ਕਰਤਾ ਫੇਰ ਕੰਮ ਇਸ ਵਾਰ।
ਪਤਾ ਕੀ ਹੋਇਆ?
ਮੈਨੂੰ ਪਤਾ ਨਹੀਂ, ਮੇਰੀ ਗੱਲ ਸੁਣ, ਤੈਨੂੰ ਜਦ ਲਾਸਟ ਵਾਰ ਕੀ ਕਿਹਾ ਸੀਗਾ?
ਕੀ ਕਿਹਾ ਸੀ? ਕਿ ਦੱਸ ਕੇ ਜਾਏਗਾ
ਕਿ ਆਪਾਂ ਦੱਸ ਕੇ ਨਹੀਂ ਕਿ ਡੇਲੀ ਬਣਾਉਣਾ ਆਪਾਂ। ਉਹ ਪਿਛਲੇ ਵੀਕ ਦੀ ਗੱਲ ਹੈ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਵੀਕ ਦੀ ਗੱਲ ਹੈ, ਤੂੰ ਅੱਜ ਬਣਾ ਰਹੀ ਫਿਰ।
ਪੋਡਕਾਸਟ। ਹਾਂ, ਮੈਨੂੰ ਯਾਦ। ਹਾਂ, ਐਕਚੁਅਲੀ ਮੇਰਾ ਸ਼ੂਟ ਸੀ 2 ਦਿਨ। ਸੋ ਗਾਇਜ਼, ਮੈਂ ਸੀ ਸ਼ੂਟ ਤੇ ਸ਼ੂਟ ਤੇ ਤੁਹਾਨੂੰ ਪਤਾ ਹੀ ਹੈ, ਸਵੇਰੇ ਜਾਂਦੀ ਸੀ, ਰਾਤ ਨੂੰ 1-1 ਵਜੇ, 1:30 ਵਜੇ ਵਾਪਸ ਆਉਂਦੀ ਸੀ।
ਚਲੋ ਸ਼ੂਟ
ਆ ਕੇ ਇੰਨੀ ਥੱਕੀ ਹੁੰਦੀ ਸੀ ਕਿ ਮੇਰੇ ਚ ਇੰਨੀ ਵੀ ਹਿੰਮਤ ਨਹੀਂ ਤਾਂ ਰੋਟੀ।
ਕਿੱਦਾਂ ਰਿਹਾ ਤੇਰਾ ਸ਼ੂਟ?
ਬਹੁਤ ਵਧੀਆ ਰਿਹਾ ਸ਼ੂਟ 'ਚ, ਵਧੀਆ, ਮਤਲਬ ਦੋ ਗਾਣੇ ਕੀਤੇ ਨੇ।
ਕਿੱਥੇ ਸੀਗਾ?
ਮੇਰਾ ਇੱਥੇ ਸੀ HLV film studios ਖਰੜ, ਉਹ ਤੋਂ ਅਗਲੇ ਦਿਨ ਸੀਗਾ ਬਨੂੜ।
ਅੱਛਾ। ਹੂੰ ਹੂੰ ਹੂੰ
ਸੋ ਗਾਇਜ਼, ਮੈਂ ਇੰਨੀ ਜ਼ਿਆਦਾ ਥੱਕ ਗਈ ਨਾ, ਮਤਲਬ ਇੰਨੀ ਜ਼ਿਆਦਾ, ਮੈਨੂੰ ਤਾਂ ਆਪਣੇ ਗੋਆ ਦਾ ਟ੍ਰਿਪ ਯਾਦ ਆਈ ਜਾਂਦਾ ਸੀ ਹੁਣ ਰਾਈਟ Now, ਸੱਚੀ। ਪਤਾ ਕਿਉਂ? ਕਿਉਂਕਿ ਜਦੋਂ ਤੁਸੀਂ ਐਗਜ਼ੌਸਟ ਹੋ ਜਾਂਦੇ, ਤੁਹਾਡਾ ਜੀ ਕਰਦਾ ਘੁੰਮਣ ਦਾ, ਤੇ ਅਸੀਂ ਹੁਣੇ ਤਾਜ਼ਾ ਤਾਜ਼ਾ ਘੁੰਮ ਕੇ ਆਏ ਆ ਗੋਆ।
ਹੂੰ। ਗੋਆ ਤਾਂ ਬੜਾ ਵਧੀਆ ਰਿਹਾ।
ਅਸੀਂ ਇਕੱਠੇ ਹੀ ਸੀਗੇ, ਹਨਾ? ਵਧੀਆ ਰਿਹਾ ਨਾ?
ਬਹੁਤ ਵਧੀਆ ਰਿਹਾ।
ਕਿਉਂਕਿ ਜਦ ਮੈਂ ਬੈਂਕਾਕ ਗਈ ਸੀ, ਉਦੋਂ ਮੈਂ ਸ਼ੂਟ ਨਾਲ ਗਈ ਸੀ ਤੇ ਸ਼ੂਟ ਵਾਲਾ ਦਾ ਕੰਮ ਕਰਨਾ ਪੈਂਦਾ ਸੀ ਮੈਨੂੰ ਸਾਰਾ ਟਾਈਮ। ਬਟ ਜਦੋਂ ਅਸੀਂ ਗੋਆ ਗਏ ਸੀ, ਉਦੋਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਘੁੰਮੇ ਫਿਰੇ, ਐਕਸਪਲੋਰ ਕੀਤਾ। ਮੈਂ ਦੁਬਾਰਾ ਜਾਣਾ ਚਾਹੁੰਦੀ ਹਾਂ ਐਕਚੁਅਲੀ, ਦੱਸਾਂ ਤੈਨੂੰ, ਤੂੰ ਵੀ ਜਾਣਾ ਚਾਹੁੰਦਾ ਹੋਣਾ,
ਨਹੀਂ ਵਧੀਆ ਵਧੀਆ, ਮੈਂ ਤਾਂ ਚਾਹੁੰਦਾ ਹਾਂ, ਬੜਾ ਵਧੀਆ ਮੌਸਮ ਵੀ ਬੜਾ ਵਧੀਆ ਸੀਗਾ ਯਾਰ, ਵੈਦਰ।
ਹਨਾ? ਪਤਾ ਕਿਉਂ? ਕਿਉਂਕਿ ਉੱਥੇ ਵੈਦਰ ਬਹੁਤ ਗੁੱਡ ਸੀਗਾ, ਮੌਨਸੂਨ ਸੀ ਨਾ, ਤੇ ਦੂਜਾ ਉੱਥੇ ਇੰਨਾ ਸੀ, ਹਾਂ, ਵਧੀਆ ਟਾਈਮ ਗਏ।
ਹੂੰ ਹੂੰ। ਵਧੀਆ ਟਾਈਮ ਗਏ ਸੀਗੇ। ਹੂੰ
ਦੂਜਾ ਉੱਥੇ ਨਾ ਯਾਰ ਕਰਾਊਡ ਵੀ ਬਹੁਤ ਸੋਹਣਾ ਸੀ, ਕਰਾਊਡ ਬਹੁਤ ਸੋਹਣਾ।
ਹੂੰ, ਬਹੁਤ ਵਧੀਆ ਰਿਹਾ ਸਾਰਾ ਕੁਝ।
ਗਾਇਜ਼, ਅਸੀਂ ਵੈਗੇਟੋਰ ਤੇ ਸੀਗੇ, ਲਾਈਕ ਵੈਗੇਟੋਰ ਦੇ ਸਾਰਾ ਕੁਝ ਨੇੜੇ ਨੇੜੇ ਹੀ ਆ। ਅਸੀਂ ਅਸਾਗਾਓ ਚ ਸੀ।
ਆਸ਼ਾ ਗੋ ਵੀ, ਹਾਂ।
ਹਾਂ, ਤੇ ਉਹ ਇੰਨਾ ਬਿਊਟੀਫੁਲ, ਇੰਨਾ ਜ਼ਿਆਦਾ ਮਤਲਬ ਸ਼ਾਂਤ ਜਗ੍ਹਾ ਹੈ, ਇੰਨੀ ਪੀਸਫੁਲ ਪਲੇਸ ਹੈ, ਮਤਲਬ ਵਧੀਆ ਹੈ ਐਕਚੁਅਲ ਓਵਰਆਲ ਦੇਖਿਆ ਜਾਵੇ।
ਹੂੰ। ਬਹੁਤ ਵਧੀਆ, ਬਹੁਤ ਵਧੀਆ। ਆਪਾਂ ਪਾਏ ਹੋਏ ਆ, ਦੇਖਿਓ ਤੁਸੀਂ ਉਹ ਵੀ ਵੀਡੀਓ ਦੇਖਿਓ।
ਹਾਂ, ਇਹਦੇ ਚੈਨਲ ਤੇ ਵੀ ਤੇ ਮੇਰੇ ਚੈਨਲ ਤੇ ਵੀ ਦੇਖਿਓ, ਸਾਰੇ ਹੀ ਮਤਲਬ ਵਲੌਗਸ ਪਾਏ ਹੋਏ ਆ ਅਸੀਂ।
ਹਾਂ। ਹੂੰ।
ਤੇ ਇਵਨ ਸਾਡਾ ਵਿਲਾ ਵੀ ਯਾਰ, ਮੈਂ ਤਾਂ ਵਿਲਾ ਕੱਲ ਪਰਸੋਂ ਯਾਦ ਕਰੀ ਜਾਂਦੀ ਤੇ ਨਾਲ ਇਹਦੇ ਨਾਲ ਹੀ ਮੈਂ ਯਾਦ ਕੀਤਾ। ਮੈਂ ਕਿਹਾ ਯਾਰ, ਮੈਨੂੰ ਵਿਲਾ ਦੀ ਯਾਦ ਆ ਰਹੀ, ਮੇਰਾ ਜੀ ਕਰਦਾ ਮੈਂ ਉੱਥੇ 10 ਦਿਨ ਰਵਾਂ ਜਾ ਕੇ, ਸੱਚੀ, ਹੈ ਨਾ?
ਹਾਂ। ਹੂੰ। ਬਹੁਤ ਵਧੀਆ ਰਿਹਾ, ਸੀਰੀਅਸਲੀ ਬਹੁਤ ਵਧੀਆ ਸੀਗਾ।
ਐਕਚੁਅਲੀ ਤੈਨੂੰ ਸਭ ਤੋਂ ਵਧੀਆ ਚੀਜ਼ ਕੀ ਲੱਗੀ ਗੋਆ ਦੇ ਟ੍ਰਿਪ 'ਚ? ਸਭ ਤੋਂ ਘੈਂਟ ਚੀਜ਼ ਟ੍ਰਿਪ 'ਚ ਪੂਰੇ ਓਵਰਆਲ?
ਗੋਆ ਦੇ ਵਿੱਚ ਯਾਰ ਮੈਨੂੰ ਵੈਸੇ ਤਾਂ ਮੈਂ ਸੱਚੀ ਦੱਸਾਂ, ਮੈਨੂੰ ਵੈਦਰ, ਕਿਉਂਕਿ ਮੈਂ ਵੈਦਰ ਲਾਈਕ ਜ਼ਿਆਦਾ ਕਰਦਾ, ਤੇ ਬਾਕੀ ਉੱਥੇ ਨਾ ਯਾਰ ਜਿਹੜਾ ਮਾਹੌਲ ਬੜੇ ਵਧੀਆ ਬੰਦੇ ਸੀਗੇ, ਮੈਂ ਕਿ ਸ਼ਾਂਤ ਸੁਭਾਅ ਦਾ, ਹਾਂ, ਕਰਾਊਡ ਵਾਈਜ਼ ਵੀ, ਤੇ ਲੋਕੀ ਜਿੰਨੇ ਵੀ ਆਪਾਂ ਨੂੰ ਡਰਾਈਵਰ ਮਿਲੇ, ਗੱਡੀ ਵਾਲੇ ਮਿਲੇ, ਉਹ ਕਿੱਡੇ ਬਹੁਤ ਵਧੀਆ ਵਧੀਆ ਬੰਦੇ ਸੀਗੇ।
ਹੂੰ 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 ਕਰਾਊਡ ਵਾਈਜ਼, ਹਾਂ। ਹਾਂ ਯਾਰ, ਆਪਣਾ ਡਰਾਈਵਰ ਤਾਂ ਬਹੁਤ ਘੈਂਟ ਸੀ, ਬਹੁਤ ਘੈਂਟ ਸੀ ਡਰਾਈਵਰ ਤਾਂ ਬਹੁਤ ਘੈਂਟ ਸੀ।
ਉਹਨੇ ਐਡੇ ਵਧੀਆ ਸੀਗੇ ਨਾ, ਤੇ ਮਤਲਬ ਕਿ ਇੱਦਾਂ ਹੈ ਕਿ ਕਹਿਣ ਦਾ ਮਤਲਬ ਯਾਰ ਇੱਕ ਇੱਦਾਂ ਨੀ ਲੱਗ ਰਿਹਾ ਸੀ ਕਿ ਆਪਾਂ ਗਏ ਹਾਂ ਉੱਥੇ, ਕਿ ਇੱਦਾਂ ਦਾ ਨਹੀਂ ਲੱਗ ਰਿਹਾ, ਬੰਦੇ ਘੈਂਟ ਸੀਗੇ।
ਹਾਂ। ਹੂੰ ਹੂੰ ਹੂੰ
ਬਾਕੀ ਹੋਰ ਵੀ ਜਿੰਨੇ ਮਿਲੇ, ਨੋ ਡਾਊਟ ਕਿ ਜਿੰਨੇ ਵੀ ਮਿਲੇ ਆਪਾਂ ਨੂੰ ਰਸਤੇ 'ਚ ਵੀ ਮਿਲੇ, ਆਪਣੇ ਨਾਲ ਜਿਹੜਾ ਏਅਰਪੋਰਟ ਤੋਂ ਵੀ ਮਿਲੇ ਆਪਾਂ ਨੂੰ, ਉਹ ਵੀ ਬੰਦਾ ਬੜਾ ਵਧੀਆ ਸੀਗਾ।
ਹੂੰ ਹੂੰ ਹੂੰ, ਹਾਂ ਹਾਂ, ਮਤਲਬ ਆਪਾਂ ਨੂੰ ਬੜਾ ਸਾਡਾ ਜਿਹੜਾ ਟ੍ਰਿਪ ਸੀਗਾ ਆਲਮੋਸਟ ਬੜਾ ਵਧੀਆ ਰਿਹਾ, ਕਿਉਂਕਿ ਅਸੀਂ ਨਾ ਬੜਾ ਐਕਸਪਲੋਰ ਕੀਤਾ ਇਸ ਵਾਰ।
ਮੈਂ ਕਿ ਸਾਰੇ ਵਧੀਆ। ਹੂੰ। ਯਾ ਬਹੁਤ ਘੁੰਮੇ।
ਲੋਕਾਂ ਦੇ ਨਾਲ ਵੀ ਬਹੁਤ ਐਕਸਪਲੋਰ ਕੀਤਾ, ਉੱਦਾਂ ਵੀ ਬਹੁਤ ਐਕਸਪਲੋਰ ਕੀਤਾ, ਰਾਈਟ?
ਹਾਂ, ਬਹੁਤ ਵਧੀਆ। ਬੀਚ ਤੇ ਵੀ ਬੜਾ ਵਧੀਆ।
ਹੂੰ।
ਬੀਚ ਤੇ ਯਾਦ ਆ ਤੈਨੂੰ ਕੀ ਹੋਇਆ ਸੀ ਜਦ ਆਪਾਂ ਉੱਥੇ ਫੋਟੋ ਫੋਟੋ ਖਿੱਚ ਰਹੇ, ਮੀਂਹ ਹੋ ਗਿਆ, ਸਾਰੇ ਭੱਜ ਲਏ, ਕਿੱਡਾ ਰਸ਼ ਸੀਗਾ।
ਕੀ ਸੀ? ਓ, ਮੈਂ ਵੀ ਭਿੱਜ ਵੀ ਗਈ ਸੀ, ਮੈਨੂੰ ਤਾਂ ਇਹ ਵੀ ਯਾਦ ਆ।
ਹਾਂ, ਉਹ ਮੇਰੇ ਫੋਨ ਤੋਂ ਉਹ ਮੈਂ ਚਲੇ ਗਿਆ ਬੂਟ ਪਾ ਕੇ, ਮੈਨੂੰ ਇਹਨੇ ਕਹੀ ਗਿਆ, ਕਹਿੰਦੇ ਬੂਟ ਨਾ ਪਾ, ਬੂਟ ਨਾ ਪਾ, ਕਿ ਚੱਪਲਾਂ ਪਾ ਕੇ ਜਾਣੀ ਚਾਹੀਦੀ ਆ।
ਇਰੀਟੇਟ ਹੋ ਗਈ ਸੀ ਮੈਂ। ਹੂੰ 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 ਹੂੰ।
ਉਹ ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਮੈਂ ਤਾਂ ਬੂਟ ਬਾਟ ਪਾ ਕੇ ਚਲੇ ਗਿਆ ਉੱਥੇ।
ਮੈਂ ਤੇ ਮੇਰਾ ਬੂਟ ਹੀ ਮੇਰੇ ਨਾ ਸਨੀਕਰ ਸੀ, ਵਾਈਟ ਕਲਰ ਦੇ ਸਨੀਕਰ ਸੀ, ਇੰਨੇ ਗੰਦੇ ਹੋ ਗਏ। ਜਦ ਮੈਂ ਆ ਕੇ ਦਿੱਤੇ ਨਾ ਡਰਾਈ ਕਲੀਨਰ ਨੂੰ, ਕਹਿੰਦਾ ਮੈਡਮ ਕਿਹੜੇ ਕੁਸ਼ਤੀ ਝਲ ਕੇ ਆਏ ਹੋ, ਆਹ ਕੀ ਹੋਇਆ ਤੁਹਾਡੇ ਜੁੱਤੇ ਨੂੰ, ਇੰਨੇ ਜ਼ਿਆਦਾ ਮਿੱਟੀ ਨਾਲ ਭਰੇ।
ਹੂੰ। <laughs>
ਉਹ 2 ਦਿਨ ਦੀ, ਕਿਉਂਕਿ ਆਪਾਂ ਭੱਜੇ ਆ, ਇੰਨਾ ਉਹ ਸੀਗਾ, ਕਿਚੜ ਸੀਗਾ, ਤੇ ਭੱਜਦੇ ਭੱਜਦੇ ਉਹਦੇ ਵਿੱਚ ਸਾਰੇ ਗੰਦੇ ਹੋ ਗਏ ਸੀ।
ਹਾਂ ਹਾਂ। ਪਰ ਯਾਰ ਉਹ ਮੈਂ ਦੇਖ ਰਿਹਾ ਸੀਗਾ ਜਿਹੜਾ ਉੱਥੇ ਪੱਥਰ ਜਿਹਾ ਸੀਗਾ, ਉਹ ਕਿੱਡੇ ਸਲਿੱਪਰੀ ਸੀਗੇ ਨਾ।
ਹੂੰ ਹੂੰ। ਹਾਂ, ਉਹ ਬੱਟੇ ਬਹੁਤ ਪੁਰਾਣੇ ਸੀ, ਪਤਾ ਤੈਨੂੰ, ਬਹੁਤ ਓਲਡ ਸੀ ਉਹ।
ਹਾਂ,
ਉੱਤੋਂ ਦੀ ਮੌਨਸੂਨ ਪੈ ਰਿਹਾ।
ਆਪਾਂ ਚੜ ਰਹੇ ਸੀਗੇ ਉੱਪਰ ਜਦ ਮੈਂ, ਮੈਨੂੰ ਪਤਾ ਮੈਂ ਬਚ ਗਿਆ ਉੱਥੇ।
ਇਹ ਫਿਸਲ ਗਿਆ ਸੀ ਜਦ ਆਪਾਂ ਇਹ ਉੱਪਰ ਜਾ ਰਹੇ ਸੀ, ਇਹ ਤਾਂ ਫਿਸਲਦੇ ਫਿਸਲਦੇ ਬਚਿਆ ਸੀਗਾ, ਇਹ ਬਚ ਗਿਆ ਸੀ ਇਹ।
ਹਾਂ, ਹੋ ਗਿਆ ਸੀ, ਬਚ ਗਿਆ। ਉੱਪਰ ਤਾਂ ਪੱਥਰ ਤਿੱਖੇ ਵੀ, ਮਤਲਬ ਕਿ ਜੇ ਉਹ ਵੱਜਦੇ ਬਸ ਇਹ ਲਾ ਲਓ ਕਿ ਟੁੱਟਣਾ ਸੀਗਾ।
ਹਾਂ
ਮੈਂ ਕਿਹਾ ਕੋਈ ਪੰਗਾ ਨਾ ਲਿਓ ਏਦਾਂ ਦਾ ਬਈ, ਮੈਂ ਤਾਂ
ਹਾਂ, ਬੰਦਾ ਤਾਂ, ਹਾਂ, ਕੋਈ ਵੀ ਗੋਆ ਜਾਵੇ ਕਦੇ ਬੱਟੇ ਦੇ ਉੱਤੇ ਨਾ ਚੜੇ। ਚੜਿਆ ਸੀ ਇਹਨੇ ਤੇ।
ਪੱਥਰ ਤੇ, ਬੱਟੇ ਦੇ ਨਹੀਂ, ਪੱਥਰ ਤੇ, ਬੱਟਾ ਹੁੰਦਾ ਛੋਟਾ ਜਿਹਾ, ਪੱਥਰ ਵੱਡਾ ਸੀਗਾ।
ਹਾਂ, ਪੱਥਰ ਸੀ, ਹਾਂ, ਪੱਥਰ ਸੀਗਾ ਵੱਡੇ ਵਾਲਾ, ਤੇ ਇਹ ਚੜਨ ਦੀ ਕੋਸ਼ਿਸ਼ ਕਰਦਾ ਸੀ, ਇਹ ਤਾਂ ਡਿੱਗਿਆ, ਡਿੱਗਣ ਤੋਂ ਜਮਾ ਐ ਬਚਿਆ ਹੈ।
ਹਾਂ, ਬਚ ਗਿਆ।
ਇਹਨੂੰ ਅਸੀਂ ਕਹਿੰਦਾ ਹਰਮਨ ਬਚ ਜਾ, ਇਹ ਬਚ ਗਿਆ।
ਹਾਂ, ਬਸ ਮੈਂ ਕਿਹਾ
ਬਟ ਕੋਈ ਵੀ ਇਦਾਂ ਦਾ ਰਿਸਕ ਨਾ ਲਿਓ, ਪਤਾ ਕਿਉਂ? ਕਿਉਂਕਿ ਨਹੀਂ ਲੈਣਾ ਚਾਹੀਦਾ। ਅਸੀਂ ਬਾਹਰ ਗਏ ਹੁੰਦੇ, ਘੁੰਮਣ ਗਏ ਹੁੰਦੇ, ਤਾਂ ਉਹ ਟ੍ਰਿਪ ਤਾਂ ਥੋੜਾ ਹੋ ਜਾਂਦਾ। ਸੋ that's why, ਹਨਾ।
ਹੂੰ, ਬਲਕਿ ਪ੍ਰੀਕਾਸ਼ਨ ਲਓ ਜਿੰਨੇ ਕਰ ਸਕਦੇ ਆ, ਈਜ਼ੀ ਰਹੋ ਬਈ।
ਹਾਂ ਹਾਂ, ਈਜ਼ੀ ਰਹੋ ਕਿਉਂਕਿ ਟ੍ਰਿਪ ਦੇ ਦੌਰਾਨ।
ਮਤਲਬ ਕਿ ਸਿੱਖਣ ਨੂੰ ਮਿਲਦਾ, ਹੁਣ ਮੈਨੂੰ ਸਿੱਖਿਆ, ਮੈਂ ਅੱਗੇ ਤੇ ਹੁਣ ਇਹ ਪੰਗਾ ਲਊਂਗਾ।
ਹਾਂ, ਇਸ ਵਾਰ ਪਰ ਆਪਣਾ ਇਸ ਵਾਰ ਦਾ ਟ੍ਰਿਪ ਬਹੁਤ ਵਧੀਆ ਸੀ। ਇਹ ਤਾਂ ਦੋਨੋਂ ਦਿਨ ਬੀਚ ਗਿਆ, ਮੈਂ ਤਾਂ ਚੱਲ ਇੱਕ ਦਿਨ ਬੀਚ ਗਈ।
ਮੈਨੂੰ ਹੈ ਬੀਚ ਬਹੁਤ, ਉਹ ਨਦੀ ਨਹੀਂ, ਉਹ ਸਮੁੰਦਰ ਹੈ, ਸਮੁੰਦਰ ਨੂੰ ਨਦੀ ਥੋੜਾ ਕਹਿੰਦੇ, ਬੀਚ ਹੀ ਉਹ ਵੀ।
ਜਿੱਦਣ ਤੋਂ ਅਗਲੇ ਦਿਨ ਗਿਆ, ਮੈਂ ਕੈਫੇ ਇਕੱਲੀ ਬੈਠੀ, ਇਹਨਾਂ ਨੇ ਮੈਨੂੰ ਛੱਡ ਕੇ ਚਲੇ ਗਏ। ਪਰ ਬੀਚ ਤੇ ਥੋੜੀ ਗਏ ਤੁਸੀਂ, ਨਦੀ ਦੇ ਕੋਲੇ ਚਲੇ ਗਏ ਸੀ। ਹਮ,
ਉਹ ਮਤਲਬ ਕਿ ਬੀਚ ਦੇ ਇੱਕ ਸਾਈਡ ਕੰਢੇ, ਕਹਿਣ ਦਾ ਮਤਲਬ ਜਿੱਥੇ ਘਰ ਸੀਗੇ ਉਹ ਕੰਢੇ।
ਚਲੋ ਹੀ। ਤੇ ਉਹ ਪਾਣੀ ਤਾਂ ਜਮਾ ਇੱਥੇ ਸੀਗਾ ਦੇ ਨਾਲ।
ਉਹ ਹਾਂ ਵੀ ਘਰ ਦੇ ਨਾਲ, ਪਰ ਉਹ ਯਾਰ ਮੈਨੂੰ ਉਹ ਵੀ ਚੀਜ਼ ਵਧੀਆ ਵਧੀਆ ਯਾਰ, ਉਹ ਕਿੱਦਾਂ ਰਹਿੰਦੇ ਵੈਸੇ?
ਬੜੀ ਘੈਂਟ ਸੀ ਵੈਸੇ। ਡਰਦੇ ਹੋਣੇ ਉਹ।
ਰਾਤ ਨੂੰ ਜਦੋਂ ਪਾਣੀ ਵੱਜਦਾ ਹੋਣਾ ਨਾ, ਛੱਲਾਂ ਵੱਜਦੀਆਂ, ਉਹ ਮੈਂ ਦੇਖ ਰਿਹਾ ਸੀਗਾ ਪਾਣੀ ਜਦੋਂ ਵੱਜ ਰਿਹਾ ਸੀ ਨਾ, ਉਹ 8-10 ਫੁੱਟ ਉੱਪਰ ਤੱਕ ਜਾ ਰਿਹਾ ਸੀਗਾ।
ਡਰਦੇ ਹੋਣੇ ਉਹ। ਹੂੰ। ਉਹ ਡਰਦੇ ਹੋਣੇ ਰਾਤ ਨੂੰ ਯਾਰ, ਡਰ ਤਾਂ ਲੱਗਦਾ ਹੀ ਹੋਣਾ।
ਉਹ ਨਹੀਂ ਨਹੀਂ, ਡਰ ਕਾਹਤੋਂ, ਹੁਣ ਨਹੀਂ ਉਹਨਾਂ ਨੂੰ ਡਰ ਲੱਗਦਾ, ਉਹ ਡੇਲੀ ਦੇ ਕੰਮ ਆ ਉਹਨਾਂ ਦੇ।
ਮੈਨੂੰ ਤਾਂ ਪਾਣੀ ਨਾਲ ਬਹੁਤ ਡਰ ਲੱਗ ਰਿਹਾ ਸੀ, ਇਹਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਸੀ।
ਪਾਣੀ ਦੇ ਨਾਲ ਤਾਂ ਦੇਖੋ ਡਰ ਤਾਂ ਹੈਗਾ ਹੀ ਹੈ ਜੀ, ਰੱਬ ਡਰ ਤੇ ਮਤਲਬ ਕਿ ਡਰ ਕੇ ਰਹਿਣਾ ਚਾਹੀਦਾ ਸਿੱਧਾ ਸਾਰੇ।
ਮੈਂ ਡਰਦੀ, ਮੈਂ ਡਰਦੀ, ਮੈਂ ਡਰਦੀ। ਆਮ ਹਾਈਡਰੋਫੋਬੀਆ, ਹਾਈਡਰੋਫੋਬੀਆ ਕਹਿੰਦੇ ਨਾ ਇਹਨੂੰ?
ਨਹੀਂ, ਮੈਨੂੰ ਸਭ ਮੈਨੂੰ ਵੀ ਸਭ ਤੋਂ ਜ਼ਿਆਦਾ ਮੈਨੂੰ ਪਾਣੀ ਤੇ ਹੀ ਹੈ ਬਸ, ਹੋਰ ਕਿਸੇ ਬਸ ਹਾਂ, ਮੈਨੂੰ ਹੋਰ ਕਿਸੇ ਦਾ ਨਹੀਂ ਡਰ ਲੱਗਦਾ।
ਹਾਂ, ਹਾਈਡਰੋਫੋਬੀਆ, ਮੈਨੂੰ ਹਾਈਡਰੋਫੋਬੀਆ। ਤੈਨੂੰ ਕਿਹੜਾ ਫੋਬੀਆ? ਹਾਈਡਰੋਫੋਬੀਆ। सो हमारे फोबियाज भी आपको पता लग गया।
ਮੈਂ ਕਿ ਰੱਬ ਤੋਂ ਡਰਦਾ, ਮੈਂ ਸੱਚ ਰੱਬ ਤੋਂ ਡਰਦਾ, ਕਹਿਣ ਦਾ ਮਤਲਬ, ਬਟ ਬਾਕੀ ਜਿਹੜੀ ਆ ਨੈਚੁਰਲ ਹੈ।
बट गाइस, हाइड्रोफोबिया, अब आपको ये पता लग गया कि हम दोनों को कौन सा कौन सा फोबिया है।
ਹਾਂ।
इसको भी हाइड्रो है, मुझे भी हाइड्रो है, शायद इसलिए हम साथ में हो सकते हैं, क्योंकि फोबिया भी सेम।
ਹੂੰ। ਕਿਤੇ ਇਹ ਨਾ ਹੋਵੇ ਪਾਣੀ 'ਚ ਡੁਬੋ ਡੁਬੋ ਕੇ ਮਾਰੇ।
ਨਹੀਂ ਮਾਰਦੀ ਪਾਗਲ, ਕਿਉਂ ਜੀ ਗੱਲ ਕਰਦਾ? ਮੈਂ ਤੈਨੂੰ ਕਦੇ ਪਾਣੀ ਚ ਮਾਰਾਂਗੀ ਕਦੇ ਏਦਾਂ?
ਡਰ ਲੱਗਦਾ ਬਾਈ, ਕੋਈ ਪਤਾ ਨਹੀਂ ਕਹਿੰਦਾ, ਬਚ ਕੇ ਰਹਿਣਾ ਪੈਣਾ ਬਾਈ।
ਨਹੀਂ ਨਹੀਂ ਗਾਇਸ, ਮੈਂ ਐਸੀ ਨਹੀਂ ਹੂੰ, ਮੈਂ ਨਹੀਂ ਹੂੰ ਐਸੀ ਗਾਇਸ। ਐਵੇਂ ਬੋਲੀ ਜਾਂਦਾ, ਤੈਨੂੰ ਤਾਂ ਕੰਮ ਹੀ ਗੰਦਾ ਬੋਲਣਾ, ਮੈਨੂੰ ਕੋਈ ਚੱਜ ਦੀ ਗੱਲ ਤਾਰੀਫ ਕਰਨ ਦੇ ਮਾਰੇ ਮਰ ਜਾ।
ਅੱਛਾ ਤੈਨੂੰ ਮੈਨੂੰ ਇਹ ਦੱਸ, ਚੱਲ ਛੱਡ, ਤੇਰਾ ਸ਼ੂਟ ਪੰਜਾਬੀ ਗਾਣੇ ਸੀ?
ਹੂੰ। ਹਾਂ, ਪੰਜਾਬੀ ਗਾਣਾ ਸੀ, ਦੋਨੋਂ ਦਿਨ ਹੀ ਪੰਜਾਬੀ ਗਾਣੇ ਸੀਗੇ।
ਅੱਛਾ ਅੱਛਾ, ਦੋ ਸਿੰਗਰ ਅਲੱਗ-ਅਲੱਗ ਸੀਗੇ?
ਹਾਂ, ਅਲੱਗ ਅਲੱਗ ਸੀਗੇ।
ਅੱਛਾ, ਵਾਓ। ਮੈਂ ਕਿਹਾ ਕਿਤੇ ਇੱਕ ਸ਼ੂਟ, ਮੈਂ ਕਿਹਾ ਇੱਕ ਗਾਣਾ ਦੋ ਦਿਨ ਚ ਹੋਇਆ।
ਨਹੀਂ ਨਹੀਂ, ਟਾਈਮ ਪੂਰਾ ਲੱਗਿਆ ਕਿਉਂਕਿ ਰਾਤ ਦੇ ਮੈਂ 1 ਵਜੇ ਨਿਕਲੀ, ਅਗਲੇ ਦਿਨ ਫਿਰ ਸ਼ੂਟ ਸੀਗਾ, ਉਹਦਾ ਕਾਲ ਟਾਈਮ ਸੀ 1 ਵਜੇ ਦਾ।
ਓਕੇ।
ਪਰ ਮੈਂ ਫਿਰ ਵੀ ਨਾਨਾਗੜ੍ਹ 2:30 ਵਜੇ ਪਹੁੰਚੀ ਬਨੂੜ।
ਤੇ ਤੇਰਾ ਸ਼ੂਟ ਕਿੱਥੇ ਹੋ ਰਿਹਾ ਸੀਗਾ?
NK studios. ਇੱਕ ਪਹਿਲਾ ਦਿਨ HLV, ਅਗਲੇ ਦਿਨ NK studios ਹੈ ਮੇਰਾ ਸ਼ੂਟ।
NK studio ਕਿੱਥੇ ਹੋ ਗਿਆ ਇਹ?
ਇਹ ਬਨੂੜ।
ਅੱਛਾ, ਬਨੂੜ ਸੀਗਾ।
ਸਿੱਧਾ ਸਿੱਧਾ ਚਲੇ ਜਾ ਬਨੂੜ ਤੋਂ ਅੱਗੇ ਤਾਂ ਉੱਥੇ ਜਾ ਕੇ ਆ। ਸੋਹਣੀ ਲੋਕੇਸ਼ਨ ਬਣੀ ਹੋਈ, ਨਵੀਂ ਬਣੀ ਆ।
ਓਕੇ ਓਕੇ, ਵਧੀਆ ਜੀ, ਚਲੋ ਵਧੀਆ ਵਧੀਆ ਰਿਹਾ।
ਹਾਂ, ਬੜੀ ਸੋਹਣੀ ਲੋਕੇਸ਼ਨ ਬਣੀ ਆ। ਜਿਵੇਂ HLV ਹੈ, HLV ਵਰਗੀ ਹੈ, ਪਰ ਥੋੜੀ ਜ਼ਿਆਦਾ ਹੋਰ ਜ਼ਿਆਦਾ ਸੋਹਣੀ, ਮਤਲਬ ਵੱਡੀ ਜ਼ਿਆਦਾ, ਸਪੇਸ਼ੀਅਸ ਵੀ ਵੱਡੀ ਜ਼ਿਆਦਾ, ਸਪੇਸ਼ੀਅਸ ਵੀ ਵਧੀਆ।
ਚਲੋ ਬਹੁਤ ਵਧੀਆ, ਬਹੁਤ ਵਧੀਆ ਯਾਰ, ਵਧੀਆ ਸ਼ੂਟ ਸ਼ਾਟ ਚੱਲਦੇ ਰਹਿਣਾ ਨਾ, ਵਧੀਆ ਐਂਟਰਟੇਨਮੈਂਟ ਹੋ ਜਾਂਦਾ ਰਹਿੰਦਾ, ਨਾਲੇ ਚੱਲ ਜਿਹਾ ਚੱਲਦਾ ਰਹਿੰਦਾ, ਸਹੀ ਹੈ।
ਹਾਂ। ਚਿੱਲ ਜਿਹਾ ਰਹਿੰਦਾ। ਹਾਂ, ਕਿਉਂਕਿ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ, ਮੈਂ ਕਿੰਨੇ ਲੋਕਾਂ ਨੂੰ ਮਿਲਦੀ ਸ਼ੂਟ ਤੇ ਦੇਖਿਆ। ਸਾਡੀ ਟੀਮ ਹੀ ਗਾਈਜ਼ 20-25 ਬੰਦਿਆਂ ਦੀ ਹੁੰਦੀ ਹੈ।
ਨਹੀਂ, ਇਹ ਤਾਂ ਫਿਰ ਦੇਖੋ ਹੈ ਹੀ ਹੈ।
ਜ਼ਿਆਦਾ ਹੀ ਯਾਰ।
ਤੂੰ ਕਿੰਨੇ ਕੁ ਗਾਣੇ ਕਰ ਲਏ ਵੈਸੇ ਹੁਣ ਤੱਕ?
ਸੋ ਕਰ ਲਿਆ 150 ਗਾਣਾ ਮੈਨੂੰ ਲੱਗਦਾ।
150 ਗਾਣੇ, ਕਿਆ ਬਾਤ ਹੈ ਜੀ, 150 ਗਾਣੇ ਕਰ ਲਏ ਨੇ।
6 ਸਾਲ ਹੋ ਗਏ, ਸੱਤਵਾਂ ਸਾਲ ਲੱਗਿਆ ਪਿਆ ਮੈਨੂੰ ਇੰਡਸਟਰੀ 'ਚ।
ਤੂੰ ਐਡੀ ਕੁ ਸੀ ਜ਼ਿਆਦਾ ਆਈ ਸੀ ਨਾ, ਇਹ ਐਡੀ ਕੁ ਸੀਗੀ ਜ਼ਿਆਦਾ ਆਈ ਸੀਗੀ, ਹੁਣ ਐਡੀ ਕੁ ਹੋ ਗਈ, ਐਡੀ ਕੁ ਸੀਗੀ ਜ਼ਿਆਦਾ ਹਨਾ।
2018, 19, 20, 21, 22, 23, 24, 25, ਹਾਂ, 7 ਸਾਲ ਹੋ ਗਏ।
7 ਸਾਲ ਹੋ ਗਏ, ਸਹੀ ਗੱਲ ਹੈ ਯਾਰ।
ਹਾਂ, 25 ਸਾਲ ਦੀ ਮੈਂ 18 ਸਾਲ ਦੀ ਸ਼ੁਰੂ ਕੀਤਾ ਸੀ, 7 ਸਾਲ।
ਵਾਹ, ਕਿਆ ਬਾਤ ਹੈ, ਪਰ ਤੇਰੀ ਸਟਰਗਲ ਹੈ ਪੂਰੀ ਜਲਦੀ।
ਹਾਂ, ਆਪ ਹਾਂ।
ਪਰ ਵਧੀਆ ਗੱਲ ਹੈ, 150 ਗਾਣਾ ਕਰਨਾ ਅੱਜ ਦੇ ਟਾਈਮ 'ਚ ਮਤਲਬ ਕਿ ਵੱਡੀ ਗੱਲ ਹੈ।
ਔਖਾ ਹੈ। ਉਦੋਂ ਉਹਨਾਂ ਟਾਈਮਾਂ 'ਚ ਹੋ ਜਾਂਦੇ ਸੀ, ਕਿਉਂ? ਕਿਉਂਕਿ ਉਹਨਾਂ ਟਾਈਮਾਂ 'ਚ ਤੈਨੂੰ ਪਤਾ ਕੀ ਹੁੰਦਾ ਸੀ, ਉਦੋਂ ਸ਼ੂਟ ਹੀ ਸੀ, ਰੀਲ ਰੂਲ ਥੋੜੀ ਹੁੰਦੀ ਸੀ ਉਦੋਂ। ਜਦੋਂ ਮੈਂ ਸਟਾਰਟ ਕੀਤਾ, ਸਿੱਧਾ ਗਾਣਾ ਸ਼ੂਟ ਹੁੰਦਾ ਸੀ, ਕੋਈ ਰੀਲ ਰੂਲ ਰੀਲ ਦਾ।
ਹਾਂ, ਸਿੱਧੇ ਗਾਣੇ ਸੀਗੇ। ਪਰ ਟਿਕਟੋਕ ਸੀ?
ਟਿਕਟੋਕ ਤਾਂ ਬਹੁਤ ਬਾਅਦ ਚ ਆਇਆ। ਟਿਕਟੋਕ ਤਾਂ ਮੈਨੂੰ ਲੱਗਦਾ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਉਹਦੇ 3 ਕੁ ਸਾਲ, 4 ਸਾਲ ਵਿੱਚ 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 18 20 ਵਿੱਚ ਵਿੱਚ।
ਹਾਂ, ਮੇਰੇ ਖਿਆਲ 19 20 ਚ ਆਇਆ ਸ਼ਾਇਦ, 18। ਨਹੀਂ, 20 ਚ ਤਾਂ ਬੰਦ ਹੋ ਗਿਆ ਸੀ।
ਉਹ ਇੱਕ ਕੁ ਸਾਲ ਹੀ ਸੀ, ਜ਼ਿਆਦਾ ਵੀ ਨਹੀਂ ਸੀ ਟਿਕਟੋਕ, ਪਰ ਸੀਗਾ ਮੈਨੂੰ ਇੰਨਾ ਪਤਾ ਕਿਉਂਕਿ ਬੋਲਦੇ ਹੁੰਦੇ ਸੀ ਟਿਕਟੋਕ ਵਾਲਾ, ਟਿਕਟੋਕ ਟਿਕਟੋਕ।
ਹਾਂ, ਹੈਗਾ ਸੀਗਾ। ਹਾਂ, ਟਿਕਟੋਕ ਵਾਲੇ ਛਪਰੀ ਛਪਰੀ ਕਹਿੰਦੇ ਹੁੰਦੇ।
ਛਪਰੀ ਕਿੱਥੇ ਕਹਿੰਦੇ, ਅੱਜ ਮੈਂ ਵੀ ਬਣਾਉਂਦੀ ਸੀ ਟਿਕਟੋਕ, ਵੱਡਾ ਹੈ ਛਪਰੀ ਦਾ ਲੱਗਦਾ।
ਹੈਂ?
ਹਾਂ ਹਾਂ, ਮੈਨੂੰ ਛਪਰੀ ਕਹੀ ਜਾਂਦਾ, ਦੱਸ।
ਉਹ ਯਾਰ, ਹੁਣ ਕੀ ਨਾਮ ਸੀ ਉਹਦਾ?
ਕੀ ਨਾਮ ਕੀ? ਮੇਘਾ ਸ਼ਰਮਾ। ਮਿਲੀਅਨ ਹੋਣੇ ਮੇਰੇ ਫੋਲੋਅਰਸ, ਦੇਖੀ।
ਟਿਕਟੋਕ ਦੇ?
ਹਾਂ।
ਮਤਲਬ ਕਿ ਫਿਰ ਮੈਨੂੰ ਕਿਤੇ ਹੋਰ ਜਾਣਾ ਪੈਣਾ ਫਿਰ।
ਡਾਊਨਲੋਡ ਕਰ ਲਾ, ਵਧੀਆ ਕੰਮ ਦੀ ਚੀਜ਼ ਹੈ।
ਇੱਥੇ ਸਾਡੇ ਤਾਂ ਹੈ ਨਹੀਂ।
ਹੋ ਗਿਆ ਲੀਗਲ।
ਇੱਥੇ ਪੰਜਾਬ ਇੰਡੀਆ ਚ ਆ ਗਿਆ।
ਹਾਂ। ਲੀਗਲ ਹੋ ਗਿਆ, ਬਸ ਹੁਣ ਹੋ ਜਾਣਾ। ਪਤਾ ਨਹੀਂ ਉਹ ਮੈਨੂੰ ਹਜੇ ਗਾਇਸ ਪਤਾ ਨਹੀਂ, ਤੁਸੀਂ ਦੱਸਿਓ, ਤੁਹਾਨੂੰ ਪਤਾ ਹੈ ਡਾਊਨਲੋਡ ਹੋ ਜਾਊਗਾ ਕਿ ਨਹੀਂ ਫੋਨ 'ਚ।
ਲੋ ਜੀ, ਉਹ ਮੈਨੂੰ ਲੱਗਦਾ ਨਹੀਂ ਨਹੀਂ, ਮੈਨੂੰ ਲੱਗਦਾ ਤਾਂ ਜਿਹੜੇ ਵਾਲ ਬਰਾਊਨ ਜਿਹੇ ਕਰਾਇਆ ਦੁਬਾਰੇ, ਇਸ ਕਰਕੇ ਕਰਾਇਆ ਨਾ।
ਨਹੀਂ ਪਾਗਲ ਆ, ਕਿਹੋ ਜਿਹੀ ਗੱਲਾਂ ਕਰਦਾ।
ਉਹ ਥੋੜੇ ਰੰਗ ਮਤਲਬ ਕਿ ਉਹ ਚ ਨਾ ਅਲੱਗ ਜਿਹਾ ਚਾਹੀਦਾ ਹੁੰਦਾ ਨਾ ਬੰਦਾ।
ਨਹੀਂ ਯਾਰ, ਕਿਹੋ ਜਿਹੀ ਗੱਲਾਂ ਕਰਦਾ।
ਟਿਕਟੋਕ 'ਚ ਥੋੜਾ ਅਲੱਗ ਜਿਹਾ ਚਾਹੀਦਾ ਨਾ। ਦੱਸਿਓ ਵੀ ਕਮੈਂਟ ਕਰਕੇ, ਇਹ ਸੱਚਾਈ ਹੈ ਕਿ ਝੂਠ ਹੈ, ਕਿ ਜਦੋਂ ਜਿਹੜੇ ਟਿਕਟੋਕਰ ਸੀਗੇ ਉਹ ਥੋੜੇ ਅਲੱਗ ਜਿਹੇ ਬਣ ਕੇ ਰਹਿੰਦੇ ਸੀ ਨਾ, ਮਤਲਬ ਕਿ ਆਪਣੇ ਅਲੱਗ ਜੀ ਯੂਨੀਕ ਜਿਹਾ ਦਿਖਣ ਵਾਸਤੇ ਉਹ ਅਲੱਗ ਜਿਹਾ ਕੱਪੜੇ ਲਾ ਲਓ ਜਾਂ ਸਟਾਈਲ, ਹੇਅਰ ਸਟਾਈਲ ਵਗੈਰਾ ਰੱਖਦੇ ਸੀ ਨਾ।
ਨਹੀਂ ਯਾਰ, ਬਕਵਾਸ ਮਾਰਦਾ ਇਹ, ਇਹਦਾ ਕੰਮ ਹੀ ਇਹੀ ਹੈ। ਕੋਈ ਨਹੀਂ, ਮੈਂ ਹੇਅਰ ਸਟਾਈਲ
ਸੋ ਇਹਨੇ ਵੀ ਮੈਨੂੰ ਐ ਲੱਗਦਾ ਪਿਆ, ਤੁਸੀਂ ਧਿਆਨ ਨਾਲ ਦੇਖੋ, ਇਹਨੇ ਵੀ ਬਰਾਊਨ ਕੀਤੇ, ਮੈਨੂੰ ਲੱਗਦਾ ਟਿਕਟੋਕ ਕਹਿੰਦੀ ਵਾਪਸ ਆ ਗਿਆ ਇੰਡੀਆ 'ਚ।
ਮੈਂ ਇੰਨਾ ਜੈਨੂਅਨ ਕਲਰ ਚੇਂਜ ਕਰਾਇਆ, ਤੈਨੂੰ ਪਤਾ ਮੇਰਾ ਪਹਿਲਾ ਕਲਰ ਕਿੰਨਾ ਗੰਦਾ ਸੀ, ਮੈਂ ਜੈਨੂਅਨ ਕਰਾਇਆ ਹੁਣ ਤਾਂ ਕਿ ਸੋਹਣਾ ਲੱਗੇ ਵੀਡੀਓ ਦੇ ਵਿੱਚ।
ਅੱਛਾ, ਕੀ ਕਹਿੰਦੇ, ਕਿਹੜੇ ਕਲਰ ਹੈ?
ਹਾਂ, ਮਿਊਜ਼ਿਕ ਵੀਡੀਓ 'ਚ। ये तो वो है brown colour, normal like coffee brown colour.
ਪੂਰਾ?
हाँ, पूरा।
ਅੱਛਾ, ਪੂਰਾ ਕਲਰ ਹੈ।
भूरा नहीं, it's brown.
ਤੈਨੂੰ ਪਤਾ ਪੂਰਾ ਇੱਕ ਹੋਰ ਚੀਜ਼ ਵੀ ਹੁੰਦੀ ਹੈ, ਪੂਰਾ ਕੀ ਕਹਿੰਦੇ, ਕਿਹਨੂੰ ਕਹਿੰਦੇ?
पूरा।
ਹਾਂ, ਚੱਲ ਦੱਸ ਮੈਨੂੰ ਜੇ ਤੈਨੂੰ ਪਤਾ। ਪੂਰਾ ਪੰਜਾਬੀ 'ਚ, ਪੰਜਾਬੀ ਪੂਰਾ ਪੰਜਾਬੀ ਦੇ ਵਿੱਚ ਕਹਿੰਦੇ, ਇੱਕ ਵਰਡ ਆ।
भूरा भूरा भूरा। भूरा कि पूरा हो गया, काम हो गया मेरा पूरा।
ਉਹ ਪੂਰਾ ਨਹੀਂ, ਪੂਰਾ ਭੱਬਾ, ਪੂਰਾ ਭੱਬਾ, ਭੂੰਡ ਵਾਲਾ ਪੂਰਾ।
पूरा पूरा।
ਭੱਬਾ ਪੂਰਾ ਪੂਰਾ, ਹਾਂ ਪੂਰਾ।
पूरा।
ਮੈਨੂੰ ਤਾਂ ਨਹੀਂ ਪਤਾ ਪੂਰਾ ਪਰਾ।
ਮੈਂ ਕਿਹਾ ਤੁਸੀਂ ਦੱਸਿਓ ਜੇ ਤੁਹਾਨੂੰ ਪਤਾ ਤਾਂ ਕਮੈਂਟ ਕਰਕੇ ਦੱਸਿਓ ਕੀ ਹੁੰਦਾ।
ਪੂਰਾ ਮੀਨ ਪਤਾ ਲੱਗਿਆ ਕੀ ਹੁੰਦਾ ਪੂਰਾ। ਪੂਰਾ ਮੀਨਸ ਕਿ ਕੋਈ ਚੀਜ਼ ਜੋ ਭਰੀ ਹੋਈ ਪੂਰਾ।
ਉਹ ਪੂਰਾ ਨਹੀਂ, ਪੂਰਾ ਪੂਰਾ ਜਿਵੇਂ ਪੂਰਾ ਕਿ ਜਿਵੇਂ ਹੁਣ ਪੂਰਾ ਭੂੰਡ।
ਤੂੰ ਦੱਸ ਕੀ ਹੁੰਦਾ, ਮੈਨੂੰ ਨਹੀਂ ਪਤਾ ਮੈਨੂੰ, ਚੱਲ ਦੱਸ।
ਸੋਚ ਇੱਕ ਦੋ, ਚੱਲ ਹਿੰਟ ਤਾਂ ਦੇ।
ਪਤਾ ਨਹੀਂ ਪੂਰਾ ਹੁੰਦਾ ਨਾ ਰੰਗ ਦਾ।
ਯਾਰ, ਤੈਨੂੰ ਥੋੜਾ ਜਿਹਾ ਆਈਡੀਆ ਹੋਵੇ, ਤੈਨੂੰ ਪੰਜਾਬੀ ਆਉਂ ਤੋਂ ਇੰਨੇ ਸਾਲ ਹੋ ਗਏ ਰਹਿੰਦੇ ਨੂੰ ਪੰਜਾਬ 'ਚ, ਥੋੜਾ ਬਹੁਤਾ ਵੀ ਪਤਾ ਹੋਣਾ ਚਾਹੀਦਾ ਕਿ ਭੂਰਾ ਕਿਆ। ਫਿਰ ਮੈਂ ਆਪਣੀ ਟ੍ਰੈਜੇਡੀ ਦੱਸੂਗਾ ਕਿ ਮੇਰੇ ਨਾਲ ਕੀ ਹੋਇਆ ਸੀਗਾ। ਭੂਰੇ ਦਾ ਮੈਨੂੰ ਤਦ ਪਤਾ ਲੱਗਿਆ ਸੀ।
ਦੱਸ ਦੱਸ ਮੈਨੂੰ ਇਹਦਾ, ਮੈਨੂੰ ਨਹੀਂ ਪਤਾ, ਸੌਣ ਲੱਗੇ ਮੈਨੂੰ ਨੀ ਪਤਾ।
ਪੱਕਾ? ਖਤਮ?
ਹਾਂ।
ਓਕੇ, ਚਲ ਤੁਸੀਂ ਦੱਸਿਓ ਜੀ ਜੇ ਤੁਹਾਨੂੰ ਪਤਾ ਹੋਵੇ।
ਹਾਂ। ਇੰਨਾ ਦੇਸੀ ਵਰਡ ਮੈਨੂੰ ਕਿਵੇਂ ਪਤਾ ਹੋਊਗਾ ਯਾਰ, ਕੀ ਗੱਲ ਕਰਦਾ।
ਹਾਂ, ਮੈਨੂੰ ਵੀ ਨਹੀਂ ਪਤਾ ਸੀਗਾ।
ਹਾਂ।
ਤੇ ਭੂਰਾ ਇਹਨੂੰ ਕਹਿੰਦੇ ਜਿਹੜਾ ਕੰਬਲ ਜਾਂ ਖੇਸੀ ਜਾਂ ਰਾਤ ਨੂੰ ਉੱਪਰ ਲੈਣ ਵਾਸਤੇ, ਪਿੰਡ 'ਚ ਕਹਿੰਦੇ ਭੂਰਾ।
ਹੈਂ?
ਹਾਂ, ਜਾਂ ਕੋਈ ਚਾਦਰ ਟਾਈਪ ਲਾਈਕ ਉਦਾਂ ਦਾ ਹੁੰਦੇ ਆ, ਪਰ ਉਹ ਚਾਦਰ ਜੀ ਟਾਈਪ ਹੁੰਦੀ ਆ, ਖੇਸੀ ਟਾਈਪ ਹੁੰਦੀ ਆ।
ਬਲੈਂਕਟ। ਉਹਨੂੰ ਬਲੈਂਕਟ ਕਹਿੰਦੇ ਆ।
ਉਹ ਬਲੈਂਕਟ ਤਾਂ ਚੱਲ ਦੂਸਰੀ।
ਖੇਸੀ ਕੀ ਆ ਹੁਣ?
ਖੇਸੀ ਵੀ ਨਹੀਂ ਪਤਾ?
ਨਹੀਂ। ਮੈਨੂੰ ਬਸ ਗਾਣਾ ਪਤਾ, ਕੀ ਬਣ ਗਿਆ, ਬਣ ਗਿਆ ਦੇਸੀ, ਲੈ ਲੀਜੇ ਸਿਰ ਤੇ ਖੇਸੀ।
ਹਾਂ, ਉਹੀ ਖੇਸੀ।
But what is ਖੇਸੀ?
ਉਹ ਖੇਸੀ ਮਤਲਬ ਕਿ ਹੁਣ ਆਪਾਂ ਗਰਮੀ 'ਚ ਵੀ ਲੈ ਲੈਂਦੇ ਹੁੰਦੇ ਕਈ ਵਾਰ ਸਮ ਟਾਈਮ।
I don't know what is
ਐ ਤਾਂ ਠੰਡ ਵਾਲੀ ਹੁੰਦੀ ਹੈ, ਬਟ ਉਹ ਠੰਡੀ ਹੁੰਦੀ ਹੈ, ਵਧੀਆ ਹੁੰਦੀ ਹੈ।
I don't know what is ਖੇਸੀ. Like really, I don't.
ਲੋ ਜੀ, ਉਹਨਾਂ ਨੇ ਖੇਸੀ, ਤੁਹਾਨੂੰ ਖੇਸੀ ਦਿਖਾਣੀ ਪੈਣੀ ਹੈ, ਚਲੋ।
ਖੇਸੀ means blanket.
ਚਾਦਰ ਟਾਈਪ, ਚਾਦਰ, ਨਾ ਨਾ ਨਾ, ਚਾਦਰ ਟਾਈਪ, ਸਿੰਗਲ ਚਾਦਰ, ਸਿੰਗਲ ਚਾਦਰ ਟਾਈਪ ਹੁੰਦੀ ਉਹ, ਤੇ ਉਹਨੂੰ ਖੇਸੀ ਕਹਿੰਦੇ ਕਿ ਖੇਸੀ ਦੇਈ ਬਾਈ, ਸਾਡੇ ਪਿੰਡਾਂ 'ਚ ਐਂ ਕਹਿੰਦੇ ਹੁੰਦੇ ਆ ਖੇਸੀ।
Blanket. Single ਚਾਦਰ। ਪਤਾ ਨਹੀਂ ਯਾਰ, ਆਪਣਾ ਤਾਂ ਖੇਸੀ ਖੁਸੀ ਮੈਨੂੰ ਤਾਂ ਪਤਾ ਬਲੈਂਕਟ, ਕੁਇਲਟ।
ਤੇ ਪੂਰੇ ਦੀ, ਨਾ ਨਾ, ਹੁਣ ਪੂਰੇ ਦੀ ਗੱਲ ਸੁਣੋ।
ਹਾਂ, ਪੂਰਾ ਕੀ ਹੈ?
ਪੂਰਾ ਪੂਰਾ ਤਾਂ ਤੁਹਾਨੂੰ ਲੱਗ ਗਿਆ ਨਾ ਥੋੜਾ ਆਈਡੀਆ। ਪੂਰਾ ਮਤਲਬ ਕਿ ਲਾਈਕ ਕਹਿ ਸਕਦੇ ਉਰੇ ਚੰਡੀਗੜ੍ਹ ਦੇ ਤੁਹਾਡੇ ਕਹਿ ਸਕਦੇ ਆ ਕਿ ਬਲੈਂਕਟ ਟਾਈਪ, ਮਤਲਬ ਕਿ ਪੂਰਾ ਹੁੰਦਾ ਚਾਦਰ ਟਾਈਪ ਹੈ ਕਿ ਆਪਾਂ ਚਾਦਰ ਲੈਣੀ ਹੈ ਰਾਤ ਨੂੰ।
ਪੂਰੀ ਮੀਨਸ ਬਲੈਂਕਟ। ਹਾਂ ਹਾਂ ਹਾਂ, ਬਲੈਂਕਟ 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 ਯਾ। ਓਕੇ।
ਤੇ ਮੈਂ ਆਪਣੀ ਤੁਹਾਨੂੰ ਦੱਸਦਾ ਕੀ ਹੋਇਆ।
ਹੂੰ।
ਤੇ ਮੈਂ
ਕੀ ਹੋਇਆ?
ਵਿਆਹ ਤੇ ਸੀਗਾ, ਉਹ ਵੀ ਮੇਰੇ ਘਰ ਮੇਰੀ ਦੀਦੀ ਦਾ ਵਿਆਹ ਸੀਗਾ, ਤੇ ਮੈਂ ਦੀਦੀ ਦੇ ਨਾਲ ਗਿਆ ਵਾ।
ਹੂੰ। ਹੂੰ।
ਤੇ ਮੈਂ ਉੱਥੇ ਦੀਦੀ ਦੇ ਘਰ ਸੀਗਾ ਤੇ ਦੀਦੀ ਦੇ, ਹਾਂ, ਤੇ ਉੱਥੇ ਸੀਗਾ ਮੈਂ।
ਸਸੁਰਾਲ। ਹਾਂ ਹਾਂ ਹਾਂ। ਹਾਂ।
ਤੇ ਰਾਤ ਨੂੰ ਅਸੀਂ ਬੈਠੇ ਸਾਰੇ ਗੱਪਾਂ ਸ਼ੱਪਾਂ ਮਾਰ ਰਹੇ, ਤੇ ਆਪਾਂ ਸੌਣਾ ਸੀਗਾ ਉੱਪਰ ਛੱਤ ਤੇ।
ਹੂੰ ਹੂੰ
ਤੇ ਅਸੀਂ ਬੈਠ ਗਏ ਸਾਰੇ, ਖਾ ਪੀ ਲਿੱਤਾ, ਸਭ ਕੁਝ ਕਰ ਲਿਆ।
ਹੂੰ ਹੂੰ
ਮੈਂ ਕਿ 12 1 ਦੇ ਕਰੀਬ ਟਾਈਮ ਹੋ ਗਿਆ ਹੋਣਾ ਮੇਰੇ ਖਿਆਲ ਚ, ਮੈਨੂੰ ਥੋੜਾ ਜਿਹਾ ਆਈਡੀਆ ਨਹੀਂ ਹੈਗਾ।
ਹੂੰ ਹੂੰ
ਤੇ ਉਹ ਇੱਕ ਭਾਜੀ ਦਾ ਬ੍ਰਦਰ ਕਹਿੰਦਾ ਕਿ ਬਈ ਕੋਈ ਨਹੀਂ, ਮੈਂ ਪੂਰਾ ਦੇ ਕੇ ਜਾਂਦਾ ਹਨਾ।
ਹੂੰ। ਪੂਰਾ।
ਹਾਂ, ਹੁਣ ਮੈਂ ਸੱਚੀ ਬਾਈ ਮੈਨੂੰ ਨਹੀਂ ਪਤਾ ਹੈਗਾ ਕਿਆ ਸੀ ਸੱਚੀ ਮੈਂ।
ਹੂੰ। ਤੂੰ ਸੋਚਣਾ ਖਾਣ ਦੀ ਚੀਜ਼ ਹੈ।
ਹਾਂ, ਐਬਸੋਲੂਟਲੀ ਆਹੀ ਸੋਚਿਆ ਸੀ।
ਮੈਂ ਵੀ ਆਹੀ ਸੋਚਿਆ ਸੀ, ਪੂਰਾ ਖਾਣਾ।
ਮੈਂ ਕਿਹਾ ਕਹਿੰਦੇ ਕਿ ਖਾਣ ਦੀ ਚੀਜ਼ ਹੈ। ਤੇ ਮੈਂ ਬਈ ਆਪਾਂ ਵੇਟ ਕਰ ਰਹੇ, ਮੈਂ ਕਿ 10 ਮਿੰਟ ਨਿਕਲੇ, 20 ਮਿੰਟ ਨਿਕਲੇ, ਅੱਧਾ ਘੰਟਾ, ਘੰਟਾ।
ਹੂੰ। ਹਾਂ।
ਮੇਰੇ ਨਾਲ ਕੋਈ ਇੱਕ ਮੇਰੇ ਹੋਰ ਰਿਲੇਟਿਵ ਸੀਗੇ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਉਹ ਆਇਆ ਨਹੀਂ ਪੂਰਾ।
ਹੂੰ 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 ਹੂੰ।
ਮੈਂ ਕਿਹਾ, ਉਹ ਕਹਿੰਦੇ ਯਾਰ ਹਾਂ, ਉਹਨਾਂ ਨੂੰ ਵੀ ਨਹੀਂ ਪਤਾ ਸੀਗਾ।
ਹਾਂ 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 ਹਾਂ
ਕਹਿੰਦੇ ਯਾਰ ਹਾਂ। ਫਿਰ ਮੈਂ ਕਿਹਾ ਚੱਲ ਆਪਾਂ ਸੋ ਜਾਂਦੇ ਏਦਾਂ ਹੀ। ਤੇ ਬਾਈ ਖਤਮ ਹੋ ਗਈ, ਦਿਨ ਆ ਗਿਆ ਅਗਲਾ ਨਵਾਂ ਹੋ ਗਿਆ।
ਹਾਂ ਹਾਂ।
ਤੇ ਮੈਂ ਵੇਟ ਕਰ ਰਿਹਾ ਸੀ, ਹਾਂ, ਰਾਤ ਦਾ ਪਤਾ ਨਹੀਂ ਲੱਗਿਆ ਨਾ।
ਤੂੰ ਵੇਟ ਕਰਦਾ ਹੋਣਾ ਪੂਰਾ ਦਾ।
ਮੈਂ ਅਗਲੇ ਦਿਨ ਪੁੱਛਿਆ ਯਾਰ, ਮੈਂ ਕਿਹਾ ਯਾਰ ਤੁਸੀਂ ਉਹ ਭੂਰਾ ਕਹਿ ਰਹੇ ਸੀਗੇ ਕਿ ਮੈਨੂੰ ਐ ਸੀਗਾ ਕੋਈ ਚੱਕ ਨਾ ਲੈ ਗਿਆ ਹੋਵੇ ਜਾਂ ਕੋਈ ਖਰਾਬ ਕਰੋ।
ਹਾਂ। ਖਾਣ ਦੀ ਚੀਜ਼। ਹਾਂ ਹਾਂ
ਮੈਂ ਕਿਹਾ ਤੁਸੀਂ ਪੂਰਾ ਲੈ ਕੇ ਤਾਂ ਨਹੀਂ ਆਏ ਸੀ?
ਹਾਂ
ਕਹਿੰਦਾ ਰੱਖਿਆ ਤਾਂ ਹੈਗਾ ਤਾਂ ਬੈੱਡ ਤੇ ਤੁਹਾਡੇ ਉਹ ਮੰਜੇ ਤੇ।
ਹਾਂ ਹਾਂ ਹਾਂ।
ਮੈਂ ਕਿਹਾ ਮੰਜੇ ਤੇ? ਕਹਿੰਦੇ ਹਾਂ, ਕਹਿੰਦੇ ਆਰੇ ਪੂਰਾ। ਉਹ ਦਿਖਾਈ ਕਿ ਉਹ ਮੈਂ ਕਿਹਾ ਯਾਰ ਯਾਦ ਆ ਕੇ ਮੱਖੀਆਂ ਤੋਂ ਲੱਗ ਗਈਆਂ। ਮੈਂ ਕਿਹਾ ਯਾਰ
ਉਹ ਮੇਰੇ ਵਾਲੀ ਗੱਲ ਹੋ ਗਈ, ਜੇ ਮੈਨੂੰ ਪੂਰਾ ਪਤਾ ਨਹੀਂ ਸੀ। ਮੈਂ ਪਤਾ ਕੀ ਸੋਚਣਾ, ਪੂਰਾ ਮੀਨਸ ਕੁਝ ਖਾਣ ਦੀ ਚੀਜ਼ ਹੈ, ਮਤਲਬ ਠੀਕ ਹੈ ਕੋਈ ਚੀਜ਼, ਮਤਲਬ ਮੈਂ ਤਾਂ ਸੋਚਣਾ ਪਈ ਕਿਹੜੀ ਚੀਜ਼ ਹੈ। ਫਿਰ ਜਦ ਤੱਕ ਮੈਨੂੰ ਪਤਾ ਨੀ ਲੱਗਣਾ ਸੀ, ਮੈਨੂੰ ਐਕਸਾਈਟਮੈਂਟ ਰਹਿਣੀ ਸੀ ਯਾਰ ਪਤਾ ਨਹੀਂ ਕੀ ਹੈ ਫਿਰ।
ਬਾਈ ਮਰ ਗਏ ਸੀ ਤਾਂ ਮੈਂ ਕਿਹਾ ਹੱਸੇ ਹੁਣ ਤੱਕ ਹੱਸਦੇ ਆ ਅਸੀਂ। ਇਹ ਗੱਲ ਹੋ ਗਈ ਘੱਟੋ ਘੱਟ 12-13 ਸਾਲ ਪੁਰਾਣੀ ਗੱਲ ਹੋ ਗਈ ਤੇ ਅੱਜ ਤੱਕ ਅਸੀਂ ਹੱਸਦੇ ਹਾਂ ਫਿਰ ਦੀਦੀ ਆਣ ਵੀ।
ਹਾਂ। ਕਿ ਪੂਰਾ ਕੀ ਚੀਜ਼ ਹੈ ਨਾ।
ਪੂਰਾ ਮੈਨੂੰ ਉਸ ਟਾਈਮ ਪਤਾ ਲੱਗਿਆ।
ਤੇ ਤੂੰ ਹੁਣ ਮੈਨੂੰ ਵੀ ਦੱਸਤਾ ਪੂਰਾ ਕੀ ਆ।
ਹਾਂ, ਤੈਨੂੰ ਵੀ ਪਤਾ ਲੱਗਦਾ, ਉਹ ਤੂੰ ਭੁੱਲ ਗਈ।
ਗਾਇਸ, ਤੁਹਾਨੂੰ ਪਤਾ ਲੱਗ ਗਿਆ ਪੂਰਾ ਕੀ ਆ।
ਹਾਂ, ਤੁਹਾਨੂੰ ਵੀ ਪਤਾ ਲੱਗ ਗਿਆ ਨਾ।
ਹੁਣ ਤੁਸੀਂ ਇਹ ਨਹੀਂ ਕਹਿ ਸਕਦੇ, ਤੁਹਾਨੂੰ ਕੋਈ ਕਹੇ ਪੂਰਾ ਲੈ ਕੇ ਦਿੰਦੇ ਆ, ਤੁਸੀਂ ਖੱਜਲ ਨਾ ਹੋਇਓ। ਤੁਹਾਨੂੰ ਪਤਾ ਲੱਗ ਗਿਆ ਕਿ ਪੂਰਾ ਮੀਨਸ ਬਲੈਂਕਟ।
ਹਾਂ, ਲਾਈਕ ਮੈਂ ਕਿ yes.
Blanket, yeah, like look like blanket, look like blanket, right?
ਮੈਂ ਕਿ ਪੂਰਾ ਇੱਕ ਵੈਸੇ ਬੁਰਾ ਵੀ ਹੁੰਦਾ, ਬੁਰਾ ਪਤਾ ਤੁਹਾਨੂੰ ਕਿਆ ਹੁੰਦਾ?
ਬੁਰਾ तो पता है। बुरा मीन्स बुरा हुआ।
ਉਹ ਬੁਰਾ ਨਹੀਂ, ਖਾਣ ਵਾਲੀ ਚੀਜ਼ ਬੁਰਾ।
बुरा मीन्स
ਕਰ ਲੋ ਗੱਲ ਸੱਚੀ।
सोच रही हूँ बुरा क्या हो सकता है। बुरा, बुर्रा।
ਓ ਯਾਰ, ਉਹ ਬੁਰਰਾ, ਉਹ ਬੁਰਾ ਨਹੀਂ, ਬੁਰਾ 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 ਨਹੀਂ, ਪੂਰਾ ਮੈਨੂੰ ਹੀ ਭੁਲਾ ਤਿਆ।
नहीं, क्या बुरा? बुरा जो गाय गाय को, हाँ, बुरा, बुरा मीन्स जो गाय को खिलाते हैं।
ਬੁਰਾ, ਹਾਂ ਬੁਰਾ ਬੁਰਾ। ਉਹ ਚਾਰਾ ਹੁੰਦਾ ਯਾਰ, ਉਹ ਬੁਰਾ ਖਾਣ ਵਾਲੀ ਚੀਜ਼ ਹੈ ਇੱਕ।
अच्छा, बुरा, बुरा होगा। फ्रूट हो, फ्रूट है कोई।
ਨਹੀਂ ਪਤਾ ਹੈ?
मेरे को नहीं पता यार, मुझे कैसे पता होगा यार?
ਲੋ ਜੀ, ਬੁਰਾ ਵੀ ਨਹੀਂ ਪਤਾ ਇਹਨੂੰ।
कैसे पता होगा मुझे?
ਪੂਰਾ ਦਾ ਕਿਆ ਪਤਾ ਹੋਣਾ, ਤਾਂ ਬੁਰਾ ਵੀ ਨਹੀਂ ਪਤਾ। ਬੁਰਾ ਪੱਕਾ ਨਹੀਂ ਪਤਾ?
मैनू कितना पता होगा, मैं फिर मैंने पता ही नहीं है।
ਓ ਯਾਰ, ਖੰਡ ਜਦੋਂ ਜਿਹੜੀ ਚੀਨੀ ਹੁੰਦੀ ਹੈ ਨਾ, ਜਦੋਂ ਆਪਾਂ ਨੂੰ ਗ੍ਰਾਈਂਡ ਕਰ ਲੈਂਦੇ ਆ।
मुझे बिल्कुल भी नहीं एहसास था कि कुछ ऐसा चीनी से रिलेटेड भी होगा। मैंने फिर भी दिमाग में सोचा गाय को खर डालने वाला कोई फ्रूट हो सकता है बुरा, जैसे बेर होते हैं।
ਸੁਣ ਲਓ, ਚਾਰ ਇਹਨੂੰ ਪੂਰਾ, ਵਾਹ ਜੀ ਵਾਹ, ਉਹ ਚਾਰਾ ਹੁੰਦਾ ਹੈ। ਹੁਣ
वो भी भरा भरा सा होता है ना, जैसे बुरा। <laughs> भरा सा बुरा।
ਓ ਯਾਰ, ਅੱਛਾ ਹੁਣ ਲੱਗ ਗਿਆ ਪਤਾ।
ठीक है, हाँ, चीनी का जो बचता है।
ਉਹ ਬਚਦਾ ਨਹੀਂ, ਜਦੋਂ ਚੀਨੀ ਨੂੰ ਆਪਾਂ ਪਾ ਲਿਆ ਉਹ ਚ ਗ੍ਰਾਈਂਡਰ 'ਚ, ਠੀਕ ਹੈ, ਲਾਈਕ ਮਿਕਸੀ ਜਾਂ ਫਿਰ ਜਿਹੜੀ ਜਿਹਦੇ ਨਾਲ ਵੀ ਆਪਾਂ ਗ੍ਰਾਈਂਡ ਕਰਦੇ ਆ
हाँ, पानी। हाँ हाँ, ਮਿਕਸੀ ਚੀਨੀ, ਚੀਨੀ ਕਿਵੇਂ ਮਿਕਸ ਕਰਕੇ ਸਕਦੇ ਆਪਾਂ? ਹਾਂ ਹਾਂ, ਅੱਛਾ ਅੱਛਾ, ਮੈਂ ਸਮਝ ਗਈ, ਗ੍ਰਾਈਂਡ ਕੀਤਾ ਜਦੋਂ ਉੱਤੇ ਬਣੀ ਫੋਮ।
ਚੀਨੀ, ਉਹ ਲਿੱਤਾ, ਗ੍ਰਾਈਂਡਰ ਲਿੱਤਾ, ਉਹ ਫੋਮ ਨਹੀਂ ਬਣਨੀ। ਓ ਯਾਰ ਬਾਈ, ਔਖਾ ਸਮਝਾਣਾ।
<laughs> ਫਿਰ? ਅੱਛਾ, ਫਿਰ ਹਾਂ।
ਤੂੰ ਸਭ ਤੋਂ ਪਹਿਲਾਂ ਲੈਣੀ ਹੈ ਮਿਕਸੀ, ਮਿਕਸੀ ਦਾ ਕੱਪ, ਠੀਕ ਹੈ।
ਹੂੰ ਹੂੰ। ਹਾਂ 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 ਹਾਂ
ਮੈਂ ਕਿ ਪਹਿਲਾਂ ਮਿਕਸੀ ਲੈਣੀ ਹੈ ਇੱਕ, ਮਿਕਸੀ ਦਾ ਜਿਹੜਾ ਕੱਪ ਹੁੰਦਾ, ਛੋਟੇ ਵੱਡੇ ਦੋ ਹੁੰਦੇ ਨਾ, ਵੱਡਾ ਪਲਾਸਟਿਕ ਵਾਲਾ ਨਹੀਂ, ਜਿਹੜਾ ਲੋਹੇ ਵਾਲਾ ਹੋਊਗਾ, ਦੋ ਹੁੰਦੇ ਨਾ, ਉਹ ਲਿੱਤਾ, ਉਹਦੇ ਵਿੱਚ ਅੱਧਾ ਕਿਲੋ ਚੀਨੀ ਪਾਈ।
ਹਾਂ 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 ਹਾਂ, ਠੀਕ ਹੈ। ਹਾਂ ਹਾਂ, ਠੀਕ ਹੈ।
ਮੈਂ ਕਿਹਾ ਅੱਧਾ ਕਿਲੋ ਇਨ ਸੈਂਸ ਜਿੰਨੀ ਕੁ ਪਾਣੀ ਦਾ, ਉਹ ਪਾ ਦਿੱਤੀ, ਢੱਕਣ ਲਾਇਆ, ਉਹਦੇ ਰੱਖਿਆ, ਕਿਹਦੇ ਤੇ?
ਠੀਕ ਹੈ, ਠੀਕ ਹੈ। ਹੂੰ ਹੂੰ। ਗ੍ਰਾਈਂਡਰ ਤੇ।
ਹਾਂ, ਉਹਦੇ ਉੱਪਰ ਰੱਖਿਆ, ਪੰਜ ਤੇ ਕਰਤਿਆ, ਹੱਥ ਉੱਪਰ ਰੱਖਣਾ, ਨਹੀਂ ਤਾਂ ਉਹ ਉੱਡ ਜਾਂਦਾ, ਉਹ ਗੁੜ ਚੱਲੀ ਜਾ ਰਿਹਾ ਉਹ।
ਹੂੰ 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 ਹੂੰ। ਅੱਛਾ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
5 ਕੁ ਮਿੰਟ ਬਾਅਦ ਜਦੋਂ ਦੇਖਣਾ ਤਾਂ ਖੋਲਣਾ, ਉਹਦੇ ਵਿੱਚ ਇੱਕ ਵਾਰੀ ਪਹਿਲਾਂ ਤਾਂ ਤੈਨੂੰ ਉਹ ਉੱਡੂਗਾ, ਮੈਂ ਕੀ ਇੱਕ ਤਰ੍ਹਾਂ ਦੀ
ਹਾਂ ਹਾਂ, ठीक है, वही बुरा है।
ਉਹ ਨੀ ਉੱਡਣ ਵਾਲਾ ਨਹੀਂ, ਉਹ ਉੱਡਣ ਵਾਲਾ ਤਾਂ ਧੂੰਆਂ ਜਾਂ ਕਬੈਜ ਹੀ ਹੋਊਗਾ।
हाँ, जो उसका पाउडर है।
ਹਾਂ, ਉਹਨੂੰ ਬੁਰਾ ਕਹਿੰਦੇ ਆ। ਓ ਯਾਰ,
मेरे को सच्ची कोई आइडिया नहीं था यार ये बुरा की। मैंने पता क्या सोचा, वो जो नहीं होती सेवियां सी, वो भी हो सकती है शायद, वो भी हो सकती है। सेवी सी नहीं होती जो नमकीन होती है, खाते हैं हम चाय के साथ, वो भी बुरा लगी मुझे, शायद वो भी बुरा हो सकती है।
ਔਖਾ ਭਾਈ ਔਖਾ।
बुरा मीन्स कि जो चीनी है उसका पाउडर को बुरा कहते हैं, which is sugar powder.
ਹਾਂ, ਉਹਨੂੰ ਜਾਂ ਸ਼ੂਗਰ ਪਾਊਡਰ, ਹਾਂ, ਤੋ ਨਾ ਉਹਨੂੰ ਯੂਜ਼ ਕਰ ਸਕਦੇ ਆ।
या।
ਵੈਸੇ ਜੇ ਖਾਣਾ ਹੈ, ਸਮ ਟਾਈਮ ਮਿੱਠੇ ਦੀ ਹੈ, ਤਾਂ ਉਹਨੂੰ ਉਹ ਦੇਸੀ ਘਿਓ ਦੇ ਵਿੱਚ ਪਾ ਕੇ ਤੇ ਨਹੀਂ, ਕੌਲੀ ਦੇ ਵਿੱਚ ਉਹ ਪਾਇਆ ਥੋੜਾ ਜਿਹਾ, ਜਿੰਨਾ ਖਾਣਾ, ਉਹਦੇ ਵਿੱਚ ਦੇਸੀ ਘੀ ਪਾਇਆ, ਗਰਮ ਗਰਮ ਮੈਲਟ ਜਿਹਾ ਕਰਕੇ ਉਹ ਖਾ ਕੇ ਦੇਖੀ, ਐਡਾ ਵਧੀਆ ਲੱਗੂਗਾ ਉਹ।
ਹੂੰ ਰੋਟੀ ਨਾਲ।
ਪਲੱਸ ਚੌਲਾਂ ਦੇ ਉੱਪਰ ਗੇਰ ਕੇ ਦੇਖੀ, ਚੌਲਾਂ ਦੇ ਉੱਪਰ ਗੇਰ ਕੇ ਉਹ ਖਾ ਕੇ ਦੇਖੀ। ਫਿਰ ਹੋਰ ਪਤਾ ਨਹੀਂ ਕੀ ਕੀ ਜਦੋਂ ਉਹ ਨਹੀਂ ਮੋਟਾ ਹੁੰਦਾ ਤਾਂ ਚੀਨੀ ਚਾਹ ਪੀਤੀ ਤਾਂ ਪੀਂਦੇ ਹੋ ਤੁਸੀਂ ਆ ਸੌਰੀ।
ਬਟ ਉਹ 'ਚ ਇੰਨੀ ਸ਼ੂਗਰ ਹੈ, ਬੰਦਾ ਤਾਂ ਮੋਟਾ ਹੋ ਜਾਊਗਾ। ਤੇ white sugar is not good for health. You can do a brown sugar.
ਉਹ ਤਾਂ ਦੇਖੋ ਹੁਣ ਚੀਨੀ ਤਾਂ ਹੁਣ ਸਾਰੇ ਖਾਂਦੇ ਆ,
ਬੂਰਾ is also for brown sugar, ਆਪਾਂ ਬਰਾਊਨ ਸ਼ੂਗਰ।
ਜਿਹੜੀ ਮਰਜ਼ੀ ਬਣਾ ਲਾ। ਹਾਂ, ਬਰਾਊਨ ਦਾ ਬਣਾ ਲਾ ਉਹ ਤਾਂ
ਸੋ ਬੇਸਿਕਲੀ ਜਿਹੜੇ ਆਪਾਂ ਨੂੰ ਕੈਫੇ ਵਾਲੇ ਕੱਪ ਦਿੰਦੇ ਕਾਫੀ ਦਾ, ਉਹਦੇ ਵਿੱਚ ਆਪਾਂ ਖੋਲ ਕੇ ਪੈਕੇਟ ਪਾਉਂਦੇ ਆ।
ਉਹ ਜਿਹੜੀ ਹਾਂ, ਬਟ ਉਹ ਥੋੜੀ ਜਿਹੀ ਉਹ ਪਾਊਡਰ ਟਾਈਪ ਨਹੀਂ ਤਾਂ, ਹਾਂ ਉਹ ਉਹੀ ਲਾਈਕ ਉਦਾਂ ਦੀ।
ਯਸ, ਬੂਰਾ ਫਾਈਂਡ ਹੁੰਦੀ।
ਹੁਣ ਤੁਹਾਨੂੰ ਪਤਾ ਲੱਗ ਗਿਆ ਕੀ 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 ਹੈ।
I got it. ਹਾਂ, ਮੈਨੂੰ ਪਤਾ ਲੱਗ ਗਿਆ ਹੁਣ। ਯਾ, ਬੂਰਾ, ਬੂਰਾ ਐਂਡ that ਦਿਸ, ਕੀ ਨਾਮ ਸੀ, ਕੁਛ ਨਾਮ ਤਾਂ ਸੀਗਾ, ਭੁੱਲ ਗਈ ਮੈਂ ਆਪਣਾ।
ਇੰਨੀ ਜਲਦੀ ਭੁੱਲ ਗਏ, ਇਹਨੂੰ ਕਿੱਥੇ ਅੱਗੇ ਯਾਦ ਰਹਿਣਾ।
ਹਾਂ, ਬੂਰਾ ਐਂਡ ਪੂਰਾ।
ਬੂਰਾ ਤੇ ਭੂਰਾ। ਭੂਰਾ ਕੀ ਸੀਗਾ?
ਪੂਰਾ is the blanket.
ਹਾਂ, ਵੈਰੀ ਗੁੱਡ। ਤੇ ਬੂਰਾ?
ਬੂਰਾ ਮੀਨਸ ਪਾਊਡਰਡ ਸ਼ੂਗਰ।
ਹਾਂ, ਵੈਰੀ ਗੁੱਡ। ਤੇ ਬਾਈ ਔਖਾ ਬਾਈ ਮੈਂ।
ਦੇਖਿਆ ਗਾਇਸ, ਮੈਨੂੰ ਪੰਜਾਬੀ ਦੇ ਵਰਡ ਪਤਾ ਲੱਗ ਰਹੇ ਨੇ, ਮੈਨੂੰ ਵਧੀਆ ਲੱਗ ਰਿਹਾ, ਮੈਨੂੰ ਵਧੀਆ ਲੱਗ ਰਿਹਾ।
ਚਲੋ ਚੰਗੀ ਗੱਲ ਹੈ, ਇਦਾਂ ਹੀ ਫਿਰ ਇਹਨੂੰ ਅੱਗੇ ਸਿਖਾਉਂਦੇ ਰਹਾਂਗੇ ਤੇ ਜਰੂਰ ਇਹਨੂੰ ਤੁਸੀਂ ਵੀ ਸਿਖਾਇਓ, ਕਮੈਂਟ ਕਰਕੇ ਸਾਰਾ ਕੁਝ ਦੱਸਿਓ ਬਈ ਐਦਾਂ ਨਹੀਂ ਐਦਾਂ ਚੀਜ਼ ਹੁੰਦੀ ਹੈ।
ਚੈਨਲ ਨੂੰ Subscribe ਕਰਾਓ ਸਾਡੇ।
ਤੁਸੀਂ ਵੀ ਦੱਸਿਓ ਵੀ ਆਪਾਂ ਹੋਰ ਕੀ ਅੱਗੇ ਤੇ ਪੁੱਛੀਏ ਇਹਨੂੰ।
ਮੈਨੂੰ ਨਹੀਂ ਪਤਾ ਗਾਇਸ, ਮੈਨੂੰ ਕੁਝ ਨਹੀਂ ਪਤਾ ਐਕਚੁਅਲੀ, ਪਰ it's okay. ਮੈਂ ਥੋੜਾ ਜਿਹਾ ਦਿਮਾਗ ਹੋਰ ਲਾਇਆ ਕਰੂੰਗੀ ਕਿ ਕਿਹੜੀ ਚੀਜ਼ ਹੋ ਸਕਦੀ ਹੈ, ਰਿਲੇਟ ਕਰ।
ਹਾਂ, ਪਤਾ ਕਰ ਹੁਣ ਜੇ ਪੰਜਾਬੀ ਵੀਡੀਓ ਬਣਾਉਣੀ ਹੈ ਤਾਂ ਪੰਜਾਬ 'ਚ ਰਹਿ ਰਹੀ, ਥੋੜਾ ਬਹੁਤਾ ਪਤਾ ਹੋਵੇ ਹੁਣ ਚੀਜ਼ਾਂ।
ਮੈਨੂੰ ਪਤਾ ਹੈ ਓਦਾਂ। ਹੁਣ ਤੂੰ ਬਹੁਤ ਜ਼ਿਆਦਾ ਟਿਪੀਕਲ ਵਰਡਸ ਪੁੱਛ ਰਿਹਾ ਹੈ, ਤੂੰ ਬਹੁਤ ਜ਼ਿਆਦਾ ਟਿਪੀਕਲ ਵਰਡ ਪੁੱਛ ਰਿਹਾ ਹੈ।
ਦੇਖੋ ਮੈਂ ਪੁੱਛਣਾ ਪੈਂਦਾ ਹੈ। ਨਹੀਂ ਨਹੀਂ, ਪੁੱਛਾਂਗੇ ਪੁੱਛਾਂਗੇ, ਜ਼ਰੂਰ ਪੁੱਛਾਂਗੇ।
ਗਾਇਸ, ਮੈਨੂੰ ਵਰਡਸ ਪਤਾ ਪੰਜਾਬੀ ਸਾਰੇ ਪਤਾ ਨੇ, ਬਟ ਇਹ ਬਹੁਤ ਜ਼ਿਆਦਾ ਉਹ ਪੁੱਛ ਰਿਹਾ ਜਿੱਦਾਂ ਟਿਪੀਕਲ ਵਰਡ,
ਜੇ ਤੁਹਾਡੇ ਕੋਲ ਕੋਈ ਇਦਾਂ ਦੇ ਕੋਈ ਕੁਐਸਚਨ ਹੋਏ ਨਾ ਜਾਂ ਕੋਈ ਚੀਜ਼ਾਂ ਹੋਈ, ਵਰਡ ਹੋਏ, ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ।
ਕੋਈ ਵਰਡ ਨੇ
ਤੇ ਚਲ ਜੇ ਮੈਨੂੰ ਵੀ ਸ਼ਾਇਦ ਨਹੀਂ ਪਤਾ ਹੋ ਸਕਦਾ, ਬਟ ਇਹ ਕਿ ਅਸੀਂ ਲੱਭਾਂਗੇ ਤੇ ਅਸੀਂ ਉਹ 'ਚ ਚੁਆਇਸ ਬਾਕੀ
ਮੈਨੂੰ ਪਤਾ ਨਹੀਂ ਹੋਣੇ, ਪਰ ਇਹਨੂੰ ਪਤਾ ਹੋਵੇ, ਆਨਸਰ ਕਰ ਦੂਗਾ। ਉਹ ਆਪਾਂ ਗੂਗਲ ਕਰ ਲਾਂਗੀ ਮੈਂ, it's okay, ਜਾਂ ਚੈਟ ਜੀਪੀਟੀ, ਚੈਟ ਜੀਪੀਟੀ ਨੂੰ ਪੁੱਛੋਗੇ, "Hey ChatGPT, what is ਪੂਰਾ?"
ਚਲੋ ਕੁਛ ਕਰ ਲਾਂਗੇ, ਜਿੱਦਾਂ ਵੀ ਕਹਿਣਗੇ, ਜਿੱਦਾਂ ਕਹਿਣਗੇ
You gonna show.
ਉਹ, ਚਲੋ ਜਿੱਦਾਂ ਕਹਿਣਗੇ, ਪਰ ਉਹਨਾਂ ਤੋਂ ਪੁੱਛ ਤਾਂ ਲਈਏ ਆਪਾਂ।
Okay, yeah guys, ਪੋਡਕਾਸਟ ਉਰੇ ਹੀ ਅਸੀਂ ਸਮਾਪਤ ਕਰਦੇ ਹਾਂ।
ਠੀਕ ਹੈ, ਤੇ
ਸੋ ਅਸੀਂ ਮਿਲਦੇ ਹਾਂ ਅਗਲੇ ਪੋਡਕਾਸਟ ਤੇ। ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ Subscribe ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ ਤੇ ਸ਼ੇਅਰ ਵੀ ਕਰੋ।
ਤੇ ਕਮੈਂਟ ਕਰਿਓ।
ਸੋ ਗਾਇਸ, ਸਤਿ ਸ੍ਰੀ ਅਕਾਲ, ਮਿਲਦੇ ਹਾਂ। Bye bye guys, thank you so much, bye.
Thank you so much.